ਮੌੜ ਸੀਵਰੇਜ ਦੀ ਸਮੱਸਿਆ ਨਾਲ ਜੂਝ ਰਿਹਾ ਹੈ। ਰਾਜਨੀਤਿਕ ਆਗੂਆਂ ਅਤੇ ਅਧਿਕਾਰੀਆਂ ਨੇ ਹਾਰ ਮੰਨ ਲਈ ਹੈ। ਸਥਾਨਕ ਨਿਵਾਸੀਆਂ ਨੇ ਅਣਮਿੱਥੇ ਸਮੇਂ ਲਈ ਧਰਨਾ ਦਿੱਤਾ ਹੈ। ਮੌੜ ਮੰਡੀ ਸੀਵਰੇਜ ਸਿਸਟਮ ਨਿਵਾਸੀਆਂ ਲਈ ਇੱਕ ਵੱਡਾ ਸਿਰਦਰਦ ਬਣ ਗਿਆ ਹੈ। ਜ਼ਿਲ੍ਹਾ ਅਧਿਕਾਰੀ ਅਤੇ ਰਾਜਨੀਤਿਕ ਆਗੂ ਇਸ ਸਮੱਸਿਆ ਨੂੰ ਹੱਲ ਕਰਨ ਤੋਂ ਝਿਜਕਦੇ ਜਾਪਦੇ ਹਨ। ਪਿਛਲੇ 3 ਸਾਲਾਂ ਤੋਂ ਮੌੜ ਖੁਰਦ ਸੜਕ, ਜੋ ਕਿ ਰਾਜਗੜ੍ਹ ਕੁੱਬੇ, ਟਾਹਲਾ ਸਾਹਿਬ ਅਤੇ ਸੰਦੋਹਾ ਸੜਕ ਵਿੱਚੋਂ ਲੰਘਦੀ ਹੈ ਅਤੇ ਲਗਭਗ 50 ਪਿੰਡਾਂ ਲਈ ਮੁੱਖ ਰਸਤੇ ਵਜੋਂ ਕੰਮ ਕਰਦੀ ਹੈ, ਰੇਲਵੇ ਕਰਾਸਿੰਗ ਤੋਂ ਨਹਿਰ ਤੱਕ ਸੀਵਰੇਜ ਦੇ ਪਾਣੀ ਨਾਲ ਭਰੀ ਹੋਈ ਹੈ। ਇਸ ਨਾਲ ਨਿਵਾਸੀਆਂ ਨੂੰ ਕਾਫੀ ਅਸੁਵਿਧਾ ਹੋਈ ਹੈ। ਪੱਤਰਕਾਰ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।
ਗੁਰਮੇਲ ਸਿੰਘ ਆ ਜੀ, ਮੌੜ ਖੁਰਦ ਦਾ ਪਿੰਡ ਏ। ਸਾਡੇ ਜਿਹੜਾ ਸੀਵਰੇਜ ਦਾ ਬਹੁਤ ਹੀ ਬੁਰਾ ਹਾਲ ਹੈ। ਲੰਮੇ ਸਮੇਂ ਤੋਂ 3-4 ਸਾਲ ਹੋ ਗਏ, ਇੱਥੋਂ ਦੇ ਹਾਲਾਤ ਇੰਨੇ ਮਾੜੇ ਐ, ਕਿਉਂਕਿ ਇੱਥੇ ਬਹੁਤ ਜ਼ਿਆਦਾ ਹਾਲਾਤ ਮਾੜੇ ਹੈਗੇ, ਬਿਮਾਰੀਆਂ ਪੈ ਰਹੀਆਂ, ਕਾਲੇ ਪੀਲੀਏ ਦੀਆਂ, ਹੋਰ ਵੀ। ਅਸੀਂ ਬਹੁਤ ਵਾਰੀ ਪ੍ਰਸ਼ਾਸਨ ਨੂੰ ਮਿਲ ਚੁੱਕੇ, ਕਦੇ ਵੀ ਸਾਡੀ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ। ਜਿਹੜਾ ਅੱਜ ਮੌੜ ਖੁਰਦ ਤੋਂ ਮੌੜ ਮੰਡੀ ਨੂੰ ਰਸਤਾ ਜਾਂਦਾ ਹੈਗਾ ਬਾਗ ਕੋਲੇ, ਉਹਦੇ ਉੱਤੇ ਰੋਜ਼ ਐਕਸੀਡੈਂਟ ਹੁੰਦੇ ਆ। ਆ ਖੁਦ ਸਾਡੇ ਗੁਰਸੇਵਕ ਸਿੰਘ ਬੈਠਾ, ਇਹਦੀ ਦੋ ਥਾਂ ਤੋਂ ਬਾਂਹ ਟੁੱਟ ਗਈ, ਮੋਢਾ ਟੁੱਟ ਚੁੱਕਿਆ। ਮੇਰੇ ਘਰ ਵਾਲੀ ਦਾ ਜਿਹੜਾ ਉਹਦਾ ਚੂਲਾ ਟੁੱਟਿਆ ਹੋਇਆ ਹੈਗਾ, ਉਹਦਾ ਘੱਟੋ ਘੱਟ ਪੰਜਵਾਂ ਆਪਰੇਸ਼ਨ ਹੈਗਾ ਜਿਹੜਾ ਕਿ ਕੱਲ੍ਹ ਹੋਣਾ ਹੈਗਾ। ਤੇ ਇੱਥੋਂ ਦੇ ਰੋਜ਼ ਦੇ ਜਿਹੜੇ ਐਕਸੀਡੈਂਟ ਹੈਗੇ, ਰੋਜ਼ ਇੱਥੋਂ ਦੇ ਬੁਰੇ ਹਾਲ ਨੇ, ਜਿਹੜੇ ਕਿ ਆ ਸਾਨੂੰ ਮਜਬੂਰੀ ਦੇ ਵਿੱਚ ਅੱਜ ਧਰਨਾ ਲਾਉਣਾ ਪੈ ਗਿਆ। ਇਸ ਕਾਰਨ ਵੀ ਇੱਥੋਂ ਦੀ ਜਿਹੜੀ ਗੂੰਗੀ ਬੋਲੀ, ਇੱਥੋਂ ਦਾ ਐਮਐਲਏ, ਨਿਕੰਮਾ ਐਮਐਲਏ ਜਿਹੜਾ ਇੱਥੋਂ ਦਾ, ਉਹਦੀ ਅਣਗਹਿਲੀ ਦੇ ਨਾਲ ਇੱਥੇ 4-5 ਸਾਲ ਦੇ ਵਿੱਚ ਕੰਮ ਨਹੀਂ ਹੋ ਰਿਹਾਗਾ। ਜਾਂ ਇੱਥੋਂ ਦਾ ਜਿਹੜਾ ਪ੍ਰਧਾਨ ਹੈ, ਜਾਂ ਇੱਥੋਂ ਦਾ ਈਓ ਹੈ, ਜਾਂ ਸੀਵਰੇਜ ਦਾ ਐਸਡੀਓ ਹੈ, ਇਹਨਾਂ ਦਾ ਕੋਈ ਵੀ ਕੰਮ ਨਹੀਂ ਕਰਕੇ ਰਾਜੀ, ਕਿਉਂਕਿ ਜਿਹੜਾ ਸੀਵਰੇਜ ਹੈ ਐਡਾ ਇਹਦਾ ਬੁਰਾ ਹਾਲ ਹੈ, ਜਿੰਨਾ ਵੀ ਕਹਿ ਦਿਓ, ਜੇ ਸਰਕਾਰ ਦੇ ਹੱਥ ਦੇ ਵਿੱਚ ਹੈ, ਜੇ ਕਰਨ ਤੇ ਆ ਜੇ, ਸਿਰਫ 2 ਘੰਟਿਆਂ ਦਾ ਕੰਮ ਹੈ, ਜੈੱਡ ਮਸ਼ੀਨਾਂ ਲਾ ਕੇ 2 ਦਿਨਾਂ ਦੇ ਵਿੱਚ ਸਾਰਾ ਸੀਵਰੇਜ ਦੀ ਸਾਫ਼ ਸਫਾਈ ਹੋ ਸਕਦੀ ਹੈ, ਕਿਉਂਕਿ ਇਹਨਾਂ ਨੇ ਕਰਨਾ ਨਹੀਂ, ਇਹਨਾਂ ਨੇ ਕੰਮ ਕਰਨਾ ਨਹੀਂ। ਜਿਹੜਾ ਐਮਐਲਏ ਆ ਉਹ ਪੈਸੇ ਬਣਾਉਣ ਤੇ ਲੱਗਿਆ ਹੋਇਆ, ਉਹਨੇ ਮੰਡੀ ਦੇ ਵਿੱਚ ਕਦੇ ਜਾਂ ਛੋਟੇ ਮੋੜਾਂ ਦੇ ਵਿੱਚ ਗੇੜਾ ਨਹੀਂ ਮਾਰਨਾਗਾ। ਜਿਹੜਾ ਇੱਥੋਂ ਅੱਜ ਸਾਡੇ ਮੌੜ ਦਾ ਛੱਪੜ ਹੈਗਾ, ਛੱਪੜ ਦਾ ਬੁਰਾ ਹਾਲ ਹੈ, ਛੱਪੜ ਦਾ ਬਹੁਤ ਬੁਰਾ ਹਾਲ ਹੈ। ਜੇ ਛੱਪੜ ਦੀ ਵੀ ਸਫਾਈ ਹੋ ਜੇ, ਸਾਡੇ ਸੀਵਰੇਜ ਦੀ ਦਿੱਕਤ ਵੀ ਨਹੀਂ ਆਉਂਦੀਗੀ, ਕਿਉਂਕਿ ਜਿਹੜਾ ਨਾਲੀਆਂ ਦਾ ਪਾਣੀ ਆ ਉਹ ਛੱਪੜਾਂ ਦੇ ਵਿੱਚ ਪੈ ਜੇ, ਛੱਪੜਾਂ ਦੇ ਉੱਤੋਂ ਗਾਹਾਂ ਉਹਦਾ ਸਪਲਾਈ ਹੋ ਜੇ। ਤੇ ਕਿਉਂਕਿ ਜਦੋਂ ਸਰਕਾਰ ਨੇ ਕਰਨਾ ਨਹੀਂ, ਇੱਥੋਂ ਦੇ ਨਿਕੰਮੇ ਐਮਐਲਏ ਨੇ ਕਰਨਾ ਹੀ ਨਹੀਂਗਾ, ਤੇ ਹੋਊਗਾ ਵੀ ਕਿਵੇਂ? ਕਿਉਂਕਿ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਤੋਂ ਵੀ ਜਿਹੜਾ ਸਾਡਾ ਸੀਵਰੇਜ ਦਾ ਮਸਲਾ ਹੈ, ਗਰਮੀਆਂ ਆਉਂਦੀਆਂ ਜਾਂਦੀਆਂ, ਮੱਛਰ ਹੁਣੇ ਤੋਂ ਜ਼ਿਆਦਾ ਹੋ ਗਿਆ ਹੈਗਾ, ਸਾਡੇ ਅੱਜ ਬਿਮਾਰੀਆਂ ਪੈਣ ਦਾ ਖਤਰਾ ਹੈਗਾ। ਅੱਜ ਤੁਸੀਂ ਜਾ ਕੇ ਦੇਖ ਲਓ, ਮੱਛਰ ਦੀ ਐਡੀ ਬਿਮਾਰੀ ਪਈ ਹੋਈ ਹੈ, ਕਿਸੇ ਨੂੰ ਕਾਲਾ ਪੀਲੀਆ ਹੈ, ਕਿਸੇ ਨੂੰ ਗਠੀਆ ਬਾ ਹੈ, ਕਿਸੇ ਨੂੰ ਡੇਂਗੂ ਬੁਖਾਰ ਹੈਗਾ, ਘਰ ਘਰ ਦੋ ਦੋ, ਚਾਰ ਚਾਰ, ਪੰਜ ਪੰਜ ਮਰੀਜ਼ ਪਏ ਨੇਗੇ।
ਤੇ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਸਰਕਾਰ ਪ੍ਰਸ਼ਾਸਨ ਸੁਣਨ ਨੂੰ ਤਿਆਰ ਨਹੀਂ। ਸਾਡੀ ਇਹੀ ਬੇਨਤੀ ਹੈ ਵੀ ਸਾਡਾ ਜਲਦੀ ਤੋਂ ਜਲਦੀ ਮਸਲਾ ਹੱਲ ਹੋਵੇ। ਓਨਾ ਚਿਰ ਅਸੀਂ ਧਰਨਾ ਨਹੀਂ ਚੱਕਾਂਗੇ ਜਿੰਨਾ ਚਿਰ ਵੀ ਇਹ ਸਾਡਾ ਮਸਲਾ ਹੱਲ ਜਾਂ ਇੱਥੋਂ ਦਾ ਐਸਡੀਐਮ ਸਾਹਿਬ ਇੱਥੋਂ ਆ ਕੇ ਸਾਨੂੰ ਵਿਸ਼ਵਾਸ ਦਿਵਾਵੇ ਜਾਂ ਤਹਿਸੀਲਦਾਰ ਆ ਕੇ ਸਾਨੂੰ ਵਿਸ਼ਵਾਸ ਦਿਵਾਵੇ ਵੀ ਸਾਨੂੰ ਕਿੰਨੇ ਟਾਈਮ ਦੇ ਵਿੱਚ ਇਹ ਅਸੀਂ ਇਹਦਾ ਕੰਮ ਸੀਵਰੇਜ ਦਾ ਜਿਹੜਾ ਅਸੀਂ ਕਰਵਾ ਦਿਆਂਗੇ, ਕਦੋਂ ਅਸੀਂ ਮਸ਼ੀਨਾਂ ਲਾਵਾਂਗੇ। ਤੇ ਨਹੀਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਰ ਵਿੱਢਾਂਗੇ, ਚਾਹੇ ਸਾਨੂੰ ਮਰਨ ਵਰਤ ਰੱਖਣਾ ਪਿਆ ਉਹ ਵੀ ਰੱਖਾਂਗੇ। ਕਿਉਂ ਅਸੀਂ ਸਾਡੇ ਲੋਕ ਨੇ ਜਿਹੜੇ ਮਰੇ ਤਾਂ ਊਂ ਹੀ ਪਏ ਨਾ। ਇੱਕ ਹੋਰ ਚੀਜ਼ ਆ, 60-70 ਪਿੰਡਾਂ ਦਾ ਰਸਤਾ ਇਹ, 60-70 ਪਿੰਡ ਇਸੇ ਰਸਤੇ ਵਿੱਚ ਦੀ ਟੱਪਦੇ ਆ, ਹੋਰ ਰਸਤਾ ਕੋਈ ਵੀ ਨਹੀਂਗਾ। ਤੇ ਇਹੀ ਸਾਡੀ ਬੇਨਤੀ ਹੈ, ਸਰਕਾਰ ਤੋਂ ਮੰਗ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਕੰਮ ਨੂੰ ਕਰਵਾਇਆ ਜਾਵੇ ਤੇ ਜਿਹੜੀ ਆ ਮਸ਼ੀਨਾਂ ਲਿਆ ਕੇ ਉਹ ਇਹਦੀ ਸਫਾਈ ਕਰਵਾਈ ਜਾਵੇ। ਜੈਡ ਮਸ਼ੀਨਾਂ ਦੇ ਨਾਲ ਇਹਦੀ ਸਫਾਈ ਹੋਣੀ ਹੈਗੀ। ਜੈਡ ਮਸ਼ੀਨਾਂ ਪਹਿਲਾਂ ਦੋ ਵਾਰੀ ਇੱਥੇ ਆ ਚੁੱਕੀਆਂ, ਜਦੋਂ ਆ ਚੁੱਕੀਆਂ ਉਹਨਾਂ ਨੂੰ ਪੈਸੇ ਨਹੀਂ ਦਿੰਦੇ। ਪਹਿਲਾਂ ਪ੍ਰਧਾਨ ਆਪਦਾ ਹਿੱਸਾ ਭਾਲਦਾ, ਐਮਐਲਏ ਆਪਦਾ ਹਿੱਸਾ ਭਾਲਦਾ, ਕਿਉਂਕਿ ਉਹ ਜੈਡ ਮਸ਼ੀਨਾਂ ਵਾਲੇ ਇੱਥੋਂ ਠੇਕੇਦਾਰ ਸਾਡੇ ਕੋਲੇ ਰਹਿੰਦੇ ਰਹਿਣਗੇ, ਇੱਥੇ ਸਾਡੇ ਕੋਲ ਹੀ ਧਰਮਸ਼ਾਲਾ ਦੇ ਵਿੱਚ ਪੈਂਦੇ ਰਹੇ ਸੀ, ਪਾਣੀ ਦਾ ਪ੍ਰਬੰਧ, ਰੋਟੀ ਦਾ ਪ੍ਰਬੰਧ ਵੀ ਕਰਕੇ ਦਿੰਦੇ ਸੀ। ਉਹਨਾਂ ਨੂੰ ਜਦੋਂ ਨਾ ਪੇਮੈਂਟ ਹੋਈ ਤਾਂ ਉਹ ਪੈਸੇ ਦਿੱਤੇ ਨਾ, ਭੱਜ ਗਏ ਉਹ। ਉਹਨਾਂ ਨੇ ਆਖਰ ਦੇ ਵਿੱਚ ਡਰਾਈਵਰਾਂ ਨੂੰ ਵੀ ਦੇਣੇ, ਤੇਲ ਵੀ ਪਵਾਉਣਾ ਹੈਗਾ, ਹੋਰ ਵੀ ਖਰਚੇ ਸੀਗੇ।
ਅਗਲਾ ਸੰਘਰਸ਼ ਕੀ ਹੋਊਗਾ ਜੇ ਨਾ ਹੋਇਆ ਕੰਮ?
ਅਗਲਾ ਅਸੀਂ ਸੰਘਰਸ਼ ਸਾਰੀ ਕਮੇਟੀ ਸੋਚ ਸਮਝ ਕੇ ਵਿਚਾਰ ਕੇ ਅਸੀਂ ਅਗਲਾ ਸੰਘਰਸ਼ ਵਿੱਢਾਂਗੇ ਥੋੜੇ ਦਿਨਾਂ ਦੇ ਵਿੱਚ ਹੀ। ਅੱਜ ਹੀ ਫੈਸਲਾ ਹੋ ਜਾਣਾ ਜੀ, ਲੰਮਾ ਸੰਘਰਸ਼ ਪੈਣਾ ਹੀ ਨਹੀਂਗਾ। ਅੱਜ ਇੱਕ ਪਾਸਾ ਕਰਕੇ ਉੱਠਣਾ ਅਸੀਂ। ਹਾਂ, ਕੋਈ ਵੀ ਇੱਥੇ ਆ ਕੇ ਸਾਨੂੰ ਵਿਸ਼ਵਾਸ ਦਿਵਾਵੇ ਪ੍ਰਸ਼ਾਸਨ ਦਾ ਤੇ ਅਸੀਂ ਓਨਾ ਚਿਰ ਕੋਈ ਕਿਸੇ ਪਾਸੇ ਜਾਂਦੇ ਨਹੀਂਗੇ। ਇੱਥੇ ਚਾਹ ਪਾਣੀ ਦਾ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਸਾਡਾ।